ਆ ਹੁਣ ਦੋ ਟਰੱਕ ਆ ਰਹੇ ਆ, ਆ ਮੇਰੇ ਪਿੱਛੋਂ ਦੀ ਹੁਣ ਦੋ ਟਰੱਕ ਲੰਘਣਗੇ ਐਸੇ ਸਪੀਡ ਦੇ ਵਿੱਚ, ਪਿੱਛੇ ਮੋਟਰਸਾਈਕਲ ਇਹਨਾਂ ਦੇ ਲੱਗੂਗਾ। ਤੇ ਆਹ ਦੇਖੋ, ਆਹ ਹੁਣ ਟਰੱਕ ਦੇ ਉੱਤੇ ਤਰਪਾਲ ਪਾਈ ਹੈ, ਦੇਖਿਆ? ਜਿੰਨੇ ਵੀ ਟਰੱਕ ਡਰਾਈਵਰ ਵੀਰ ਹੈ, ਉਹ ਇਹ ਸਾਡੀ ਖਬਰ ਧਿਆਨ ਦੇ ਨਾਲ ਦੇਖ ਲੈਣ, ਕਿਉਂਕਿ ਇਹ ਖਬਰ ਉਹਨਾਂ ਦੇ ਬੇਹੱਦ ਕੰਮ ਆਉਣ ਵਾਲੀ ਹੈ। ਚੱਲਦੇ ਟਰੱਕਾਂ ਤੇ ਹਾਈਵੇ ਦੇ ਉੱਤੇ ਜਦੋਂ ਟਰੱਕ ਬਹੁਤ ਤੇਜ਼ੀ ਦੇ ਨਾਲ ਜਾ ਰਿਹਾ ਹੁੰਦਾ ਹੈ, ਤੇ ਚੋਰਾਂ ਨੇ ਹੁਣ ਨਵੀਂ ਕਾਢ ਕੱਢ ਲਈ ਹੈ ਕਿ ਚੱਲਦੇ ਟਰੱਕਾਂ ਤੋਂ ਚੋਰੀ ਕਿਵੇਂ ਕੀਤੀ ਜਾਂਦੀ ਹੈ। ਇਹ ਤਸਵੀਰਾਂ ਸਾਹਮਣੇ ਆ ਚੁੱਕੀਆਂ ਏ ਆਗਰਾ ਬੰਬੇ ਹਾਈਵੇ ਤੋਂ ਕਿ ਇੱਕ ਟਰੱਕ ਜਿਹੜਾ ਹੈਗਾ ਉਹ ਸਮਾਨ ਦਾ ਭਰਿਆ ਜਾ ਰਿਹਾ ਏ ਔਰ ਚੋਰਾਂ ਨੇ ਫਿਲਮੀ ਸਟਾਈਲ ਦੇ ਵਿੱਚ ਇੱਥੋਂ ਵੇਖੋ ਚੋਰੀ ਕਿਵੇਂ ਕੀਤੀ ਹੈ। ਇਹ ਮੋਟਰਸਾਈਕਲ ਪਿੱਛੇ ਲਾ ਲਿਆ ਹੈ, ਇਹ ਤਿੰਨ ਚੋਰ ਹੈ, ਕੋਈ ਵੀ ਕਿਸੇ ਦਾ ਇਹਨਾਂ ਨੂੰ ਡਰ ਨਹੀਂ, ਮੂੰਹ ਇਹਨਾਂ ਦੇ ਕੋਈ ਖੁੱਲੇ ਹੋਏ ਆ ਨਾ ਇਹਨਾਂ ਨੇ ਆਪਣੇ ਮੂੰਹ ਬੰਨੇ ਆ, ਪਰ ਧਿਆਨ ਨਾਲ ਦੇਖਿਓ ਫਿਲਮੀ ਸਟਾਈਲ ਦੇ ਵਿੱਚ ਇਹ ਚੋਰੀ ਕਿਵੇਂ ਕਰਦੇ ਆ। ਮੋਟਰਸਾਈਕਲ ਅਗਲੇ ਪਾਸੇ ਟਰੱਕ ਜਿਹੜਾ ਹੈਗਾ ਹਾਈਵੇ ਤੇ ਤੇਜ਼ ਜਾ ਰਿਹਾ, ਸਪੀਡ ਨਾਲ ਜਾ ਰਿਹਾ, ਮੋਟਰਸਾਈਕਲ ਉਨੀ ਸਪੀਡ ਦੇ ਨਾਲ ਇਹ ਪਿੱਛੇ ਲਾ ਲੈਂਦੇ ਆ, ਤਾਂ ਫੇਰ ਚੱਲਦੇ ਮੋਟਰਸਾਈਕਲ ਤੋਂ ਦੋ ਜਾਣੇ ਫਿਲਮੀ ਸਟਾਈਲ ਦੇ ਵਿੱਚ ਟਰੱਕ ਦੇ ਪਿੱਛੋਂ ਦੀ ਚੜ ਜਾਂਦੇ ਆ ਉੱਤੇ, ਤਰਪਾਲ ਪਾੜ ਕੇ ਜਿਹੜਾ ਇਹ ਟਰੱਕ ਦੇ ਵਿੱਚ ਚੀਜ਼ਾਂ ਪਈਆਂ ਹੁੰਦੀਆਂ ਉਹਨਾਂ ਨੂੰ ਇੱਕ ਬੰਡਲ ਚੱਕ ਕੇ ਥੱਲੇ ਸੜਕ ਤੇ ਮਾਰਦੇ ਆ। ਤੁਸੀਂ ਦੇਖ ਸਕਦੇ ਹੋ ਇਹ ਬੰਡਲ ਜਿਵੇਂ ਸੜਕ ਤੇ ਡਿੱਗਦਾ ਤੇ ਬੰਡਲ ਪਾਟ ਜਾਂਦਾ। ਵਿੱਚ ਹੁਣ ਰੱਬ ਜਾਣੇ ਕੀ ਸੀਗਾ, ਲੱਗ ਤਾਂ ਦੂਰੋਂ ਕੱਪੜੇ ਰਹੇ ਆ, ਪਰ ਤੁਸੀਂ ਦੇਖੋ ਟਰੱਕ ਵਾਲੇ ਵੀਰ ਨੂੰ ਵੀ ਚਿੱਤ ਚੇਤੇ ਨਹੀਂਗਾ ਕਿ ਮੇਰੇ ਟਰੱਕ ਚੋਂ ਚੋਰੀ ਹੋ ਚੁੱਕੀ ਹੈ। ਇਹ ਤਾਂ ਪਿਛਲੇ ਪਾਸਿਓਂ ਇੱਕ ਕਾਰ ਆ ਰਹੀ ਸੀ ਔਰ ਕਾਰ ਦੇ ਵਿੱਚ ਉਸ ਵੀਰ ਨੇ ਵੀਡੀਓ ਜਿਹੜੀ ਆ ਬਣਾਉਣੀ ਕਾਰ ਦੇ ਡਰਾਈਵਰ ਨੇ ਸ਼ੁਰੂ ਕਰ ਦਿੱਤੀ ਤਾਂ ਕਿ ਲੋਕਾਂ ਦੇ ਦੁਨੀਆ ਦੇ ਸਾਹਮਣੇ ਇਹ ਸੱਚਾਈ ਆ ਸਕੇ। ਸੋ ਟਰੱਕ ਵਾਲੇ ਵੀਰ ਨੂੰ ਚਿੱਤ ਚੇਤੇ ਨਹੀਂਗਾ ਕਿ ਮੇਰੇ ਚੱਲਦੇ ਟਰੱਕ ਦੇ ਵਿੱਚੋਂ ਚੋਰੀ ਹੋ ਰਹੀ ਹੈ। ਜਿੰਨੇ ਵੀ ਟਰੱਕ ਡਰਾਈਵਰ ਵੀਰ ਸਾਡੀ ਇਹ ਖਬਰ ਨੂੰ ਦੇਖ ਰਹੇ ਆ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਕਿਸੇ ਦੇ ਨਾਲ ਇਹੋ ਜਿਹੀ ਅਣਹੋਣੀ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ। ਹੁਣ ਇੱਥੇ ਇੱਕ ਗੱਲ ਬੜੀ ਧਿਆਨ ਦੇ ਨਾਲ ਸੁਣਨ ਵਾਲੀ ਤੇ ਦੇਖਣ ਵਾਲੀ ਹੈ, ਕਿਉਂਕਿ ਜਦੋਂ ਟਰੱਕ ਦਾ ਲੋਡ ਹੋ ਗਿਆ, ਟਰੱਕ ਨੇ ਚੱਲ ਪਿਆ, ਉਹ ਲੋਡ ਜਿਹੜਾ ਹੈਗਾ ਅਗਲੇ ਪਾਸੇ ਜਿੱਥੇ ਇਹ ਸਮਾਨ ਨੇ ਲਾਉਣਾ, ਉਤਾਰਨਾ, ਉੱਥੇ ਦੁਬਾਰੇ ਟਰੱਕ ਦਾ ਲੋਡ ਕੀਤਾ ਜਾਊਗਾ। ਸੋ ਇਹ ਹੁਣ ਪੂਰਾ ਖਮਿਆਜਾ ਜਿਹੜਾ ਉਹ ਟਰੱਕ ਡਰਾਈਵਰ ਦੀ ਜੇਬ ਚੋਂ ਜਾਊਗਾ। ਪਰ ਇਹ ਅਸੀਂ ਇਸੇ ਕਰਕੇ ਵਾਰ-ਵਾਰ ਦੁਨੀਆ ਦੇ ਸਾਹਮਣੇ ਇਹ ਖਬਰ ਲੈ ਕੇ ਆ ਰਹੇ ਹਾਂ ਤਾਂ ਕਿ ਟਰੱਕ ਡਰਾਈਵਰ ਵੀਰਾਂ ਦੇ ਨਾਲ ਇਹ ਇੱਕ ਜਿਹੜਾ ਘਪਲਾ ਹੋ ਰਿਹਾ ਏ ਉਹਦੇ ਤੋਂ ਪਰਦਾ ਚੱਕਿਆ ਜਾ ਸਕੇ। ਅੱਜ ਤੋਂ ਬਾਅਦ ਜਿਹੜੇ ਹਾਈਵੇ ਤੇ ਟਰੱਕ ਜਾਂਦੇ ਆ, ਸੋ ਉਹ ਟਰੱਕ ਡਰਾਈਵਰ ਵੀਰ ਸੁਚੇਤ ਹੋ ਜਾਣ ਕਿ ਸਾਡੇ ਜ਼ਰੂਰੀ ਨਹੀਂ ਖੜੇ ਟਰੱਕ ਦੇ ਉੱਤੋਂ ਹੀ ਚੋਰੀ ਹੁੰਦੀ ਆ, ਚੱਲਦੇ ਟਰੱਕਾਂ ਤੇ ਵੀ ਅੱਜ ਕੱਲ੍ਹ ਚੋਰ ਚੋਰੀਆਂ ਕਰਨ ਲੱਗ ਪਏ ਆ। ਤੁਹਾਡੇ ਅੱਖਾਂ ਦੇ ਸਾਹਮਣੇ ਆ, ਜੇ ਕਿਤੇ ਇਹ ਪਿੱਛੇ ਆ ਰਹੀ ਕਾਰ ਵਾਲਾ ਡਰਾਈਵਰ ਵੀਡੀਓ ਨਾ ਬਣਾਉਂਦਾ ਤਾਂ ਕਦੇ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਸੀਗਾ ਕਿ ਇਸ ਤਰੀਕੇ ਦੀ ਚੋਰੀ ਵੀ ਟਰੱਕਾਂ ਤੋਂ ਹੋਣੀ ਸ਼ੁਰੂ ਹੋ ਗਈ ਹੈ। ਆ ਹੁਣ ਦੋ ਟਰੱਕ ਆ ਰਹੇ ਆ, ਸੋ ਬਿਲਕੁਲ ਆਹ ਵੇਖੋ, ਆ ਮੇਰੇ ਪਿੱਛੋਂ ਦੀ ਹੁਣ ਦੋ ਟਰੱਕ ਲੰਘਣਗੇ ਔਰ ਇਹ ਟਰੱਕ ਜਿਹੜੇ ਹੈਗੇ ਆ, ਮੰਨ ਲਓ ਇਹ ਜਾ ਰਹੇ ਆ ਐਸੇ ਸਪੀਡ ਦੇ ਵਿੱਚ, ਪਿੱਛੇ ਮੋਟਰਸਾਈਕਲ ਇਹਨਾਂ ਦੇ ਲੱਗੂਗਾ, ਫਿਰ ਉਹ ਬੰਦੇ, ਦੋ ਬੰਦੇ ਜਿਹੜੇ ਆ ਮੋਟਰਸਾਈਕਲ ਤੋਂ ਚੜ੍ਹ ਕੇ ਟਰੱਕ ਦੇ ਉੱਤੇ ਚੜ੍ਹ ਜਾਣਗੇ। ਆਹ ਦੇਖੋ, ਆਹ ਹੁਣ ਟਰੱਕ ਦੇ ਉੱਤੇ ਤਰਪਾਲ ਪਾਈ ਹੈ, ਦੇਖਿਆ? ਔਰ ਉੱਤੇ ਚੜ੍ਹ ਕੇ ਉਹ ਬੰਦਿਆਂ ਨੇ ਤਰਪਾਲ ਪਾੜ ਦੇਣੀ ਹੈ ਔਰ ਸਮਾਨ ਚੱਕ ਕੇ ਸੜਕ ਦੇ ਸਿੱਟ ਦੇਣਾ, ਤਾਂ ਕਿ ਬਾਅਦ ਦੇ ਵਿੱਚ ਵੀ ਆ ਕੇ ਉਹ ਸਮਾਨ ਇੱਥੋਂ ਚੋਰ ਜਿਹੜੇ ਆ ਚੱਕ ਲੈਣਗੇ। ਹੁਣ ਇਹਦੇ ਤੋਂ ਬਚਿਆ ਕਿਵੇਂ ਜਾਵੇ, ਉਹ ਵੀ ਇੱਕ ਵੱਡਾ ਸਵਾਲ ਹੈ ਵੀ ਇਸ ਤੋਂ ਬਚਿਆ ਕਿਵੇਂ ਜਾਵੇ। ਹੁਣ ਟਰੱਕ ਦੇ ਨਾਲ ਇੱਕ ਹੈਲਪਰ ਹੁੰਦਾ ਹੈ, ਜਾਂ ਤਾਂ ਉਹ ਨਿਗਰਾਨੀ ਰੱਖੇ ਜਾਂ ਫਿਰ ਕੋਈ ਸ਼ੀਸ਼ਾ ਇਸ ਤਰੀਕੇ ਦਾ ਲਾਇਆ ਜਾਵੇ ਟਰੱਕ ਤੇ ਇੱਕ ਹੋਰ, ਕਿ ਥੱਲੇ ਬੈਠੇ ਕੈਬਿਨ 'ਚ ਬੈਠੇ ਡਰਾਈਵਰ ਨੂੰ ਤੇ ਨਾਲ ਹੈਲਪਰ ਨੂੰ ਟਰੱਕ ਦੀ ਹਰੇਕ ਮੂਵਮੈਂਟ ਦਾ ਪਤਾ ਲੱਗਦਾ ਰਹੇ ਕਿ ਸਾਡੀ ਜਿਹੜੀ ਉੱਤੇ ਤਰਪਾਲ ਹੈ ਉਹ ਠੀਕ ਹੈ ਜਾਂ ਫਿਰ ਪਿਛਲੇ ਪਾਸਿਓਂ ਕਿਸੇ ਨੇ ਕੋਈ ਪਾੜ ਤਾਂ ਨਹੀਂ ਲਾ ਲਿਆਗਾ, ਕਿਉਂਕਿ ਇਹ ਟਰੱਕ ਦੇ ਵਿੱਚ ਬਹੁਤ ਸਾਰਾ ਸਮਾਨ ਜਾਂਦਾ, ਯੂਰੀਆ ਦੇ ਗੱਟੇ ਜਾਂਦੇ ਆ, ਖੰਡ ਦੇ ਗੱਟੇ, ਬੋਰੀਆਂ ਜਾਂਦੀਆਂ, ਸੀਮੈਂਟ ਜਾਂਦਾ, ਬੜਾ ਕੁਝ ਜਾਂਦਾ। ਸੋ ਇਹ ਜੇ ਇਸ ਤਰੀਕੇ ਨਾਲ ਜੇ ਇੱਥੇ ਚੋਰੀ ਹੋ ਸਕਦੀ ਹੈ ਤੇ ਹੋਰ ਵੀ ਟਰੱਕਾਂ ਦੇ ਵਿੱਚ ਹੁੰਦੀ ਹੋਊਗੀ। ਆਗਰਾ ਬੰਬੇ ਹਾਈਵੇ ਦੀਆਂ ਇਹ ਤਸਵੀਰਾਂ ਹੈਗੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਸੁਚੇਤ ਹੋਣ ਦੀ ਲੋੜ ਹੈ, ਵੱਧ ਤੋਂ ਵੱਧ ਸੁਚੇਤ ਤਾਂ ਹੀ ਹੋਇਆ ਜਾਊਗਾ ਜੇ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਹਰੇਕ ਟਰੱਕ ਡਰਾਈਵਰ ਵੀਰ ਆਪਣਾ ਫਰਜ਼ ਸਮਝੂਗਾ ਕਿ ਇੱਕ ਸ਼ੇਅਰ ਬਹੁਤ ਵੱਡਾ ਨੁਕਸਾਨ ਜਿਹੜਾ ਕਿਸੇ ਦਾ ਉਹ ਬਚਾ ਸਕਦਾ, ਕਿਉਂਕਿ ਟਰੱਕ ਡਰਾਈਵਰ ਵੀਰਾਂ ਦਾ ਪਹਿਲਾਂ ਹੀ ਬਹੁਤ ਬੁਰਾ ਹਾਲ ਹੈ, ਕਰਪਸ਼ਨ ਦਾ ਉਹਨਾਂ ਨੂੰ ਬਹੁਤ ਜ਼ਿਆਦਾ ਸਾਹਮਣਾ ਕਰਨਾ ਪੈਂਦਾ ਹੈ। ਕਿਉਂਕਿ ਇੱਕ ਅਸੀਂ ਬੀਤੇ ਦਿਨੀ ਔਰ ਅਸੀਂ Daily Post Punjab Haryana Himachal ਇਸ ਚੈਨਲ ਦੇ ਉੱਤੇ ਟਰੱਕ ਡਰਾਈਵਰ ਵੀਰਾਂ ਦੀ ਗੱਲ ਟਾਈਮ ਟਾਈਮ ਤੇ ਚੱਕਦੇ ਰਹਿੰਦੇ ਆ। ਜਦੋਂ ਵੀ ਸਾਡੇ ਕੋਲ ਕੋਈ ਗੱਲ ਆਉਂਦੀ ਹੈ, ਸਭ ਤੋਂ ਪਹਿਲ ਦੇ ਆਧਾਰ ਤੇ ਅਸੀਂ ਦਿਖਾਉਣੇ ਆ। ਬੀਤੇ ਦਿਨ ਵੀ ਇੱਕ ਅਸੀਂ ਦਿਖਾਇਆ ਸੀਗਾ ਕਿ ਇੱਕ ਟਰੱਕ ਡਰਾਈਵਰ ਵੀਰ ਨੇ ਆਪਦਾ 17 ਲੱਖ ਦਾ ਟਰੱਕ ਵੇਚਤਾ ਤੇ ਇਸ ਟਾਈਮ ਉਹ ਐਮਪੀ ਦੀ ਇਲੈਕਸ਼ਨ ਲੜ ਰਿਹਾ ਹੈ ਪਟਿਆਲੇ ਤੋਂ ਇੰਡੀਪੈਂਡੈਂਟ। ਉਹ ਇਸੇ ਕਰਕੇ ਲੜ ਰਿਹਾ, ਉਹ ਕਹਿੰਦਾ ਵੀ ਜੇ ਪੰਜਾਬ ਚੋਂ ਟਰੱਕ ਨੇ ਬੈਂਗਲੌਰ ਜਾਣਾ ਹੋਵੇ, 20 ਤੋਂ 22, 10 ਤੋਂ 12 ਹਜ਼ਾਰ ਰੁਪਈਆ ਜਾਣ ਦਾ ਕਰਪਸ਼ਨ ਦਾ ਸਾਨੂੰ ਦੇਣਾ ਪੈਂਦਾ, ਜਿਹੜੇ ਆਰਟੀਓ ਰਾਹ 'ਚ ਖੜੇ ਹੁੰਦੇ ਆ, ਤੇ 10 ਤੋਂ 12 ਆਉਂਦੇ ਦੇਣਾ ਪੈਂਦਾ। ਹੁਣ 24,000 ਰੁਪਈਆ, 23-24 ਹਜ਼ਾਰ ਰੁਪਈਆ ਸਾਨੂੰ ਇਹ ਕਰਪਸ਼ਨ ਦੇ ਮੂੰਹ 'ਚ ਸੁੱਟਣਾ ਪੈਂਦਾ ਜੇ ਪੰਜਾਬ ਤੋਂ ਬੰਗਲੌਰ ਜਾ ਕੇ ਟਰੱਕ ਨੇ ਵਾਪਸ ਆਉਣਾ ਹੋਵੇ। ਸੋ ਟਰੱਕ ਡਰਾਈਵਰ ਵੀਰਾਂ ਦੀ ਜੇਬ ਤੇ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਜਿਹੜਾ ਹੈਗਾ ਭਾਰ ਉਹ ਰਾਹ ਦੇ ਵਿੱਚ ਫਜ਼ੂਲ ਖਰਚੀ ਦਾ ਪਾਇਆ ਜਾਂਦਾ, ਪਰ ਆਹ ਘਪਲੇ ਜਿਹੜੇ ਹੋਣ ਲੱਗੇ ਆ, ਫਿਲਮੀ ਸਟਾਈਲ ਦੇ ਵਿੱਚ ਚੋਰੀਆਂ ਜਿਹੜੀਆਂ ਹੋਣ ਲੱਗ ਗਈਆਂ, ਤਾਂ ਫੇਰ ਟਰੱਕ ਡਰਾਈਵਰ ਵੀਰਾਂ ਦਾ ਕੌਣ ਵਿਚਾਰਾ ਹੈ, ਕੌਣ ਇਹਨਾਂ ਦੀ ਗੱਲ ਸੁਣੂਗਾ? ਇਸੇ ਕਰਕੇ ਅਸੀਂ ਪਿਓਰਟੀ ਦੇ ਆਧਾਰ ਤੇ ਹਰ ਉਹ ਟਰੱਕ ਡਰਾਈਵਰ ਦੀ ਖਬਰ ਜਿਹੜੀ ਹੈ ਇਸ ਚੈਨਲ ਤੇ ਦਿਖਾਉਣੀ ਆ। ਸੁਚੇਤ ਹੋਣ ਦੀ ਲੋੜ ਹੈ। ਤੁਸੀਂ ਦੇਖੋ, ਅੱਖਾਂ ਖੁੱਲੀਆਂ ਰਹਿ ਜਾਂਦੀਆਂ ਬੰਦੇ ਦੀਆਂ, ਕਿਉਂਕਿ ਨਾ ਤਾਂ ਇਹ ਚੋਰਾਂ ਨੂੰ ਆਪਦੀ ਜ਼ਿੰਦਗੀ ਦਾ ਕੋਈ ਡਰ ਹੈ ਕਿ ਸਾਡੀ ਮੌਤ ਵੀ ਹੋ ਸਕਦੀ ਹੈ, ਕਿਉਂਕਿ ਦੇਖੋ ਰਿਸਕੀ ਕੰਮ ਬਹੁਤ ਵੱਡਾ ਹੈ, ਪਰ ਚੰਗੇ ਭਲੇ ਹੱਟੇ ਕੱਟੇ ਆ ਇਹ ਤਿੰਨੇ ਜਾਣੇ, ਆਪਾਂ ਇਹ ਨਹੀਂ ਕਹਿ ਸਕਦੇ ਕਿ ਕੋਈ ਇਹਨਾਂ ਦੇ ਅੰਗ ਪੈਰ ਨਹੀਂ ਚੱਲਦੇਗੇ। ਇਹ ਵਿਚਾਰਿਆਂ ਕੋਲੇ ਤਾਂ ਇੱਕ ਬਸ ਚੋਰੀ ਦਾ ਹੀ ਕੰਮ ਰਹਿ ਗਿਆ, ਨਹੀਂ ਤਾਂ ਕੋਈ ਕਮਾ ਕੇ ਨਹੀਂ ਖਾ ਸਕਦੇ। ਹੱਟੇ ਕੱਟੇ ਐ, ਤੁਸੀਂ ਦੇਖੋ ਸਟੰਟ ਕਿੱਡੇ ਤਕੜੇ ਕਰ ਰਹੇ ਐ, ਆਪਣੀ ਜਾਨ ਨੂੰ ਜੋਖਮ ਚ ਪਾ ਰਹੇ ਆ। ਪਰ ਉਹੀ ਗੱਲ ਆ ਵੀ 10 ਨੌਆਂ ਦੀ ਕਿਰਤ ਕਮਾਈ ਕਰਕੇ ਨਹੀਂ ਖਾਣੀ, ਉਹਦੇ ਤੇ ਜਾਨ ਔਖੀ ਹੁੰਦੀ ਹੈ। ਇਸ ਕਰਕੇ ਰਾਹ ਜਾਂਦੇ ਆ ਜਿਹੜੇ ਟਰੱਕ ਡਰਾਈਵਰ ਵੀਰਾਂ ਦੀ ਜੇਬ ਤੇ ਇਹ ਜਿਹੜਾ ਟਾਂਕਾ ਲਾ ਰਹੇ ਆ, ਔਰ ਉਸ ਤੋਂ ਬਾਅਦ ਬੜੀ ਚਤਰਾਈ ਦੇ ਨਾਲ ਫਿਲਮੀ ਸਟਾਈਲ ਦੇ ਵਿੱਚ ਆਪਦਾ ਕੰਮ ਕਰਕੇ ਹੌਲੀ ਕੁ ਦਿਨੇ ਪਿੱਛੇ ਟਰੱਕ ਦੇ ਲਮਕਦੇ ਆ, ਹੱਥ ਹੁੱਥ ਪਾ ਕੇ, ਤੇ ਫੇਰ ਉਸੇ ਤਰੀਕੇ ਦੇ ਨਾਲ ਮੋਟਰਸਾਈਕਲ ਤੇ ਆ ਕੇ ਇਹ ਚੋਰ ਬਹਿ ਜਾਂਦੇ ਆ। ਹੁਣ ਮੋਟਰਸਾਈਕਲ ਇਹ ਬੈਕ ਲਿਆਉਣਗੇ, ਕਿਉਂਕਿ ਜਿਹੜਾ ਬੰਡਲ ਉੱਤੋਂ ਸਿੱਟਿਆ ਇਹਨਾਂ ਨੇ, ਉਹ ਬੰਡਲ ਵੀ ਕਿਤੇ ਨਾ ਕਿਤੇ ਇਹਨਾਂ ਨੇ ਹੁਣ ਆ ਕੇ ਪਿੱਛੇ ਚੱਕਣਾ ਹੈ। ਸੋ ਇਹ ਜਿਹੜਾ ਪਿਛਲੇ ਪਾਸੇ ਕਾਰ ਤੇ ਬਾਈ ਜਾ ਰਿਹਾ ਸੀ, ਉਹਦਾ ਵੀ ਧੰਨਵਾਦ ਹੈ ਕਿ ਉਹਨੇ ਇਹ ਵੀਡੀਓ ਬਣਾਈ ਔਰ ਲੋਕਾਂ ਦੇ ਸਾਹਮਣੇ ਲੈ ਕੇ ਅਸੀਂ ਜਿਹੜੀ ਆ ਰਹੇ ਹਾਂ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰੇਕ ਟਰੱਕ ਡਰਾਈਵਰ ਵੀਰ ਤੱਕ ਇੱਕ ਵੀਡੀਓ ਜਾਣੀ ਚਾਹੀਦੀ ਹੈ ਤਾਂ ਕਿ ਇਸ ਟਾਂਕੇ ਤੋਂ ਜਿਹੜਾ ਹੈਗਾ ਬਚਿਆ ਜਾਵੇ।